ਨਾ ਚਿੱਤ ਚੇਤੇ ਸੁਖ ਹੋਈ। ਭਗਤ ਜੀ ਫਰਮਾ ਰਹੇ ਹੈ, ਭਗਤ ਭੀਖਣ ਜੀ, ਮੈਂ ਰਸਨਾ ਦੇ ਨਾਲ ਉਹਦਾ ਜਾਪ ਕਰਦਾ, ਉਹਨੂੰ ਰਮਦਾ, ਸ਼ਰਵਣਾ ਦੇ ਨਾਲ ਉਹਨੂੰ ਸੁਣਦਾ ਔਰ ਚਿੱਤ ਚੇਤੇ ਚੇਤੇ ਵਿੱਚ, ਆਪਣੇ ਚਿੱਤ ਵਿੱਚ ਉਹਨੂੰ ਚਿੱਤ ਯਾਦ ਕਰਦਾ, ਚੇਤਾ ਕਰਦਾ, ਰਿਮੈਂਬਰੈਂਸ ਹੈ ਉਹਦੀ, ਫੇਰ ਮੈਨੂੰ ਸੁੱਖ ਪ੍ਰਾਪਤ ਹੁੰਦਾ, ਆਨੰਦ ਪ੍ਰਾਪਤ ਹੁੰਦਾ। ਤੋ ਨਾਮ ਜਪਣ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ। ਕੱਲੇ ਨਾਮ ਜੀਭ ਦੇ ਨਾਲ ਹੀ ਨਹੀਂ ਕਰਨਾ, ਕੰਨਾਂ ਨਾਲ ਵੀ ਸੁਣਨੀ ਉਹਦੀ ਬਾਣੀ, ਉਹਦਾ ਨਾਮ, ਔਰ ਚਿੱਤ ਵਿੱਚ ਉਹਨੂੰ ਯਾਦ ਵੀ ਕਰਨਾ, ਜਪ ਵੀ ਕਰਨਾ ਹੈ ਤੇ ਸਿਮਰਨ ਵੀ ਕਰਨਾ ਔਰ ਸੁਣਨਾ ਵੀ ਹੈ। ਨਾਮ ਦਾ ਜਿਹੜਾ ਇੱਕ ਰਸਤਾ ਹੈ, ਇਹ ਕੋਈ ਤੋਤਾ ਰਟਣ ਨਹੀਂ ਹੈ ਜਿਵੇਂ ਵਿਦਵਾਨ ਕਹਿ ਰਹੇ ਕਈ, ਉਹ ਖੰਡਣੇ ਲੱਗ ਜਾਂਦੇ ਕਰਨ ਨਾਮ ਦਾ, ਇਸ ਤਰ੍ਹਾਂ ਨਹੀਂ ਹੈ। ਨਾਮ ਦਾ ਇੱਕ ਮਾਰਗ ਹੈ, ਇਸ ਮਾਰਗ ਦੇ ਉੱਤੇ ਇਹ ਸਭ ਕੁਝ ਹੈ। ਸੰਗਤ ਕਰਨੀ, ਸੰਗਤ ਦੇ ਵਿੱਚ ਜਾ ਕੇ ਨਾਮ ਸੁਣਨਾ, ਬਾਣੀ ਸੁਣਨੀ, ਫਿਰ ਉਹਨੂੰ ਜਪਣਾ, ਫਿਰ ਉਹਨੂੰ ਧਿਆਉਣਾ, ਫਿਰ ਸਿਮਰਨ ਕਰਨਾ, ਇਹ ਸਾਰਾ ਕੁਝ ਨਾਮ ਦੇ ਰਸਤੇ 'ਚ ਆ ਜਾਂਦਾ। ਫਿਰ ਨਾਮ ਦੇ ਵਿੱਚੋਂ ਸੇਵਾ ਨਿਕਲਦੀ ਹੈ, ਸੇਵਾ ਕਰਨੀ ਨਿਸ਼ਕਾਮ ਹੋ ਕੇ, ਇੱਕ ਦੀ ਸੇਵਾ। ਤੋ ਇਹ ਸਾਰਾ ਕੁਝ ਨਾਮ ਦੇ ਮਾਰਗ ਵਿੱਚ ਹੈ। ਕਉ ਭੀਖਣ ਦੋਇ ਨੈਣ ਸੰਤੋਖੇ, ਜਹ ਦੇਖਾਂ ਤੈ ਸੋਈ। ਭੀਖਣ ਜੀ ਫਰਮਾਉਂਦੇ ਆ ਵੀ ਮੇਰੇ ਦੋਹੇ ਨੈਣ ਸੰਤੋਖੇ ਗਏ, ਹੁਣ ਮੈਂ ਜਿੱਧਰ ਵੀ ਦੇਖਦਾ ਪਰਮਾਤਮਾ ਨਜ਼ਰ ਆਉਂਦਾ। ਸੰਤੋਖਣਾ ਔਰ ਰੱਜਣਾ, ਇਹ ਵੀ ਸਾਧ ਸੰਗਤ ਜੀ ਦੋ ਵਰਡ ਹੈ ਗੁਰਬਾਣੀ ਚ ਅਕਸਰ ਆਉਂਦੇ। ਸੰਤੋਖਣਾ ਹੁੰਦਾ ਵੀ ਜੋ ਕੁਝ ਕੋਲ ਹੈ ਉਹਦੇ ਨਾਲ ਮੈਂ ਮੇਰਾ ਠੀਕ ਹੈ ਸਭ ਕੁਝ, ਬਸ it's all right, ਮੈਂ ਰੱਜਿਆ ਜੀ, ਦੋ ਰੋਟੀਆਂ ਤਾਂ ਠੀਕ ਹੈ। ਤੇ ਜਿਹੜਾ ਹੁੰਦਾ ਇਸ ਤੇ ਉੱਪਰਲਾ ਸ਼ਬਦ ਰੱਜਣਾ, ਸੈਟੀਸਫੈਕਸ਼ਨ ਕਹਿੰਦੇ ਜਿਹਨੂੰ, ਇਹ ਕੰਟੈਂਟਮੈਂਟ ਹੁੰਦੀ, ਜਿਹੜਾ ਸੰਤੋਖ ਹੈ, ਜਿਹੜਾ ਸੈਟੀਸਫੈਕਸ਼ਨ ਹੈ ਰੱਜਣਾ, ਉਹ ਹੈ ਜੇ ਕੋਲ ਨਹੀਂ ਵੀ ਹੈ ਤਾਂ ਵੀ ਚੜ੍ਹਦੀ ਕਲਾ ਹੈ, ਤੇਰਾ ਹੁਕਮ ਹੈ, ਤੇਰਾ ਭਾਣਾ। ਜੇ ਸਾਹਿਬਜ਼ਾਦੇ ਕੋਲ ਹੈ ਤਾਂ ਵੀ ਮੈਂ ਤੇਰੇ ਹੁਕਮ ਵਿੱਚ ਹੈ, ਜੇ ਤੈਂ ਲੈ ਲਈ ਆਪਣੀ ਅਮਾਨਤ ਵਾਪਸ ਤਾਂ ਵੀ ਮੈਂ ਖੁਸ਼ ਹਾਂ। ਦਸਵੇਂ ਪਾਤਸ਼ਾਹ ਜੀ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਮਾਛੀਵਾੜੇ ਦੇ ਜੰਗਲਾਂ 'ਚ ਬਹਿ ਕੇ ਸਭ ਕੁਝ ਲੁਟਾ ਕੇ ਇਹ ਬਾਤ ਕਹਿਣੀ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸੈਟੀਸਫੈਕਸ਼ਨ ਹੈ, ਪੂਰਾ ਆਨੰਦ। ਕੋਲ ਕੁਛ ਹੈ ਤਾਂ ਵੀ ਠੀਕ ਹੈ, ਨਹੀਂ ਹੈ ਤਾਂ ਵੀ ਠੀਕ ਹੈ। ਤੋ ਇਹ ਅਵਸਥਾ ਤਾਂ ਕਿਸੇ ਬਹੁਤ ਕਾਮਲ ਮੁਰਸ਼ਿਦ ਦੀ ਹੋ ਸਕਦੀ ਹੈ, ਹਰ ਬੰਦੇ ਦੀ ਤਾਂ ਹੋ ਨਹੀਂ ਸਕਦੀ। ਸੋਚਿਆ ਵੀ ਨਹੀਂ ਜਾ ਸਕਦਾ ਵੀ ਇਹੀ ਜਿਹੀ ਅਵਸਥਾ ਸਾਡੀ ਹੋ ਜਾਏ। ਗੁਰੂ ਚਾਹੇ ਤਾਂ ਕਰ ਲਵੇ, ਜੁਦੀ ਗੱਲ ਹੈ, ਆਪਣੇ ਨਾਲ ਮਿਲਾ ਲਵੇ, ਅਦਰਵਾਈਜ਼ ਆਪਣੇ ਕਰੇ ਤੋਂ ਕੋਈ ਬੰਦਾ ਇਹ ਅਵਸਥਾ ਨੂੰ ਪ੍ਰਾਪਤ ਕਰ ਲੇਗਾ, this is very much impossible, ਨਹੀਂ ਹੋ ਸਕਦਾ ਇਸ ਤਰ੍ਹਾਂ। ਗੁਰੂ ਦੀ ਇਨਾਇਤ ਹੋ ਜਾਏ ਤਾਂ ਹੋ ਸਕਦਾ, ਨਹੀਂ ਤਾਂ ਨਹੀਂ ਹੁੰਦਾ। ਸਤਿਗੁਰ ਕੀ ਜਿਸਨੂੰ ਮਤ ਆਵੇ, ਸੋ ਸਤਿਗੁਰ ਮਾਹਿ ਸਮਾਨਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਜੇ ਉਹ ਚਾਹੇ ਤਾਂ ਕੁਝ ਵੀ ਪੋਸੀਬਲ ਹੈ, ਅਦਰਵਾਈਜ਼ ਇਹ ਦੁਨੀਆ ਵਾਸਤੇ ਇਹ ਇੰਪੋਸੀਬਲ ਗੱਲ ਹੈ।